ਵੇ ਆਮ ਤੇਰਾ ਜੇ ਤੈਨੂੰ ਖਾਣ ਨੂੰ ਦੇਤੀ ਆ, ਤੈਨੂੰ ਢੰਗ ਸਵਾਦ ਨਾਲ ਖਾ ਲਾ। ਸਾਰਾ ਦਿਨ ਫੋਨ 'ਚ ਵੜਿਆ ਰਹਿਣਾ। ਫੜਾ ਇੱਧਰ ਮੇਰਾ ਫੋਨ ਆ, ਖਾ। ਵੇ ਮੇਰੀ ਗੱਲ ਸੁਣ, ਆ ਗੋਡੇ ਗੋਡੇ ਮੈਲ ਚੜੀ, ਵੇਖ ਕਿੰਨੀ ਧੌਣ ਕਾਲੀ ਹੋਈ ਆ। ਸਾਰਾ ਦਿਨ ਤੂੰ ਪੱਠਿਆਂ 'ਚ ਵੜਿਆ ਰਹਿਣਾ ਤੇ ਪਿਓ ਆਪਣੇ ਨੂੰ ਨੀ ਕਹਿ ਸਕਦਾ ਪੱਠੇ ਪਾਵੇ? ਮੁੰਡੇ ਅੱਜ ਕੱਲ ਦੇ ਏਦਾਂ ਨਹੀਂ ਰਹਿੰਦੇ ਹੁੰਦੇ।
ਉਹ ਮੋਟਾ ਜਿਹਾ ਸਾਰੇ ਕੰਮ ਮੇਰੇ ਕੋਲ ਕਰਾਉਂਦਾ ਵਾ, ਆਪ ਤੇ ਕੋਈ ਕਰਦਾ ਨਹੀਂ ਉਹ।
ਵਧੀਆ ਜਿਹਾ ਉਹ ਲਿਆ ਜਿਹੜਾ ਆਂਦੇ ਹੁੰਦੇ ਮੂੰਹ ਨੂੰ ਲਾਉਣ ਵਾਲਾ, ਕੀ ਆਂਦੇ ਹੁੰਦੇ ਆ?
ਕੀ? ਕੀ?
ਉਹ ਮੂੰਹ ਨੂੰ ਲਾਉਂਦੇ ਹੁੰਦੇ ਨੇ ਮੁੰਡੇ।
ਲਿਪਸਟਿਕ?
ਹਾਏ ਵੇ, ਲਿਪਸਟਿਕਾਂ ਤਾਂ ਜਨਾਨੀਆਂ ਲਾਉਂਦੀਆਂ, ਜਾ ਲੱਲੂਆ ਜਿਹਾ, ਅਕਲ ਨਹੀਂ ਆਉਂਦੀ।
ਕੀ ਲਾਉਂਦੇ ਮੂੰਹ ਨੂੰ?
ਹੈਂਡਸਮ ਕਰੀਮ ਜਿਹੜੀ ਆਂਦੇ ਆ, ਉਹ ਲਾਇਆ ਕਰ।
ਕਰੀਮ ਉਹਨਾਂ ਲਾਈ ਸੀ ਮੈਂ ਮੰਮੀ ਵਾਲੀ।
ਹਾਂ।
ਉਹਨੇ ਕੁੱਟਿਆ ਮੈਨੂੰ ਬਾਅਦ 'ਚ।
ਹਾਏ, ਮੰਮੀ ਵਾਲੀ ਥੋੜੀ ਲਾਉਣੀ ਆ।
ਹਾਂ।
ਹੋ ਨਾ ਨਾ, ਉਹ ਨਹੀਂ ਲਾਈਦੀ ਪੁੱਤ।
ਤੇ ਫਿਰ ਮੋਟਾ ਜਿਹਾ ਲਾਉਂਦਾ ਨਹੀਂ ਕੋਈ।
ਹੈਂ, ਤੂੰ ਆਉਂਦਾ ਜਾਂਦਾ ਰਿਹਾ ਕਰ ਪੁੱਤ ਇੱਧਰ, ਹੈਂ। ਆਹ ਮੇਰਾ ਵੀ ਜੀ ਲੱਗਾ ਰਹਿੰਦਾ, ਮੇਰਾ ਕਿਹੜਾ।
ਆਂਟੀ, ਮੇਰਾ ਇੱਥੇ ਜੀ ਲੱਗਦਾ ਵਾ।
ਹੈਂ,
ਉਹ ਮੇਰੇ ਕੋਲ ਨਾ ਬੜਾ ਹੀ ਕੰਮ ਕਰਾਉਂਦੇ ਆ। ਮੇਰਾ ਜੀ ਕਰਦਾ ਮੈਂ ਤੁਹਾਡੇ ਵੱਲ ਹੀ ਆ ਜਾ ਪੱਕਾ ਹੀ।
ਤੂੰ ਪੁੱਤ ਰਾਤ ਆ ਦਿਨ ਆ।
ਤੇਰਾ ਮੁੰਡਾ ਬਣ ਜਾਣਾ ਆਂਟੀ ਮੈਂ।
ਪੁੱਤ ਮੇਰੇ, ਚੱਲ ਕੋਈ ਨਹੀਂ, ਮੇਰਾ ਬਣ ਜੀ। ਤੇ ਤੂੰ ਨਾ ਰਾਤ ਆ ਦਿਨ ਆ ਤੇ ਚੀਜ਼ਾਂ ਜਿੰਨੀਆਂ ਮਰਜ਼ੀ ਖਾਇਆ ਕਰ, ਪਰ ਇੱਥੇ ਰਿਹਾ ਕਰ, ਹੈਂ। ਮੇਰਾ ਵੀ ਜੀ ਜਿਹਾ ਲੱਗਾ ਰਹਿੰਦਾ ਵਾ, ਸਾਡਾ ਕਿਹੜਾ ਕੋਈ ਨਿਆਣਾ ਹਨਾ।
ਹਾਂ ਹਾਂ, ਮੈਂ ਜਵਾਬ ਹੀ ਦੇ ਦੇਣਾ।
ਆਹੋ, ਤੇ ਨਾ ਸੋਹਣਾ ਬੜਾ ਪੈਰ ਕੂਚ ਕਾਚ ਕੇ ਬੂਟ ਪਾ ਕੇ, ਜੇ ਤੇ ਕੁੜੀ ਨਹੀਂ ਦੇਣੀ ਕੱਲ ਨੂੰ ਕਿਸੇ ਨੇ, ਰਿਸ਼ਤਾ ਨਹੀਂ ਹੁੰਦਾ ਹੁੰਦਾ ਇਦਾਂ ਦਿਆਂ ਨੂੰ ਫਿਰ।
ਤੇ ਆਪਾਂ ਕਿਸੇ ਦੀ ਕੁੜੀ ਲਿਆਉਣੀ ਕਿਉਂ ਆ? ਤੁਸੀਂ ਮੁੰਡਾ ਦੇਵਾਂ ਆਪਣਾ ਕਿਸੇ ਨੂੰ।
ਕਿਉਂ? ਵੇ ਲੱਲੂ ਹੀ ਲੱਗਦਾ। ਹਾਂ, ਚੱਲ ਬੱਸ ਕਰ ਹੁਣ, ਮੈਂ ਵੀ ਚਾਹ ਨਾ ਖਾਣੀ ਆ, ਸਾਰੀ ਖਾਈ ਜਾਨਾ ਵਾ। ਵੇਖ ਲੈ ਪੁੱਤ, ਤੂੰ ਫੋਨ ਮੰਗਿਆ, ਤੈਨੂੰ ਮੈਂ ਫੋਨ ਦਿੱਤਾ, ਤੂੰ ਬੂੰਦੀ ਮੰਗੀ, ਤੈਨੂੰ ਮੈਂ ਬੂੰਦੀ ਖਾਣ ਨੂੰ ਦਿੱਤੀ, ਤੇ ਚਾਹ ਨਾ ਬਿਸਕੁਟ ਵੀ ਝੁਲਸ ਲਿਆ।
ਉੱਥੇ ਜਾ ਕੇ ਬਹਿ ਗਿਆ। 50 ਵਾਰੀ ਕਿਹਾ ਨਾ ਚੀਜ਼ ਖਾਇਆ ਕਰ, ਤੇ ਇਹ ਮੁੰਡੇ ਨੇ ਨਹੀਂ ਸੁਧਰਨਾ।
ਤੇ ਗੱਲ ਸੁਣ ਲੈ ਮੇਰੀ ਧਿਆਨ ਨਾਲ,
ਹਾਂ।
ਕਦੋਂ ਦੀ ਘਰ ਵਾਜਾਂ ਮਾਰਨ ਡਈ ਆ,
ਹੁਣ ਉਹ ਗੰਢਿਆਂ ਵਾਲਾ ਗੰਢੇ ਲਾਉਣੇ, ਮੈਂ ਕਣ ਲਾਉਣਾ ਵਾ, ਤੇ ਕਿਆਰੀ ਸ਼ਾਮਾਂ ਤੱਕ ਗੋੜ ਦੇ।
ਹੋਰ ਦੇਣੀ।
ਆਹੋ, ਤੇ ਕੋਈ ਨੀ ਸ਼ੇਰ ਪੁੱਤ, ਜਿੱਦਾਂ ਮਰਜ਼ੀ ਖਾ ਕੋਈ।
ਕਦੋਂ ਦੀ ਵਾਜਾਂ ਮਾਰਨ ਡਈ ਆ ਤੈਨੂੰ, ਹੈਂ? ਕਿੱਦਾਂ ਚਮਚੇ ਵਾਹੁਣ ਡਿਆ, ਜਿੱਦਾਂ ਕਦੀ ਕੋਈ ਵੇਖਿਆ ਨਹੀਂ ਹੁੰਦਾ। ਜੀ ਤੇ ਕਰਦਾ ਮਾਰਾਂ ਇੱਕ ਮੁੱਕੀ ਨਾਸਾਂ ਦੇ ਕਰਕੇ, ਖਪਾ ਹੀ ਦਿੰਦਾ ਸਵੇਰ ਦਾ ਮੈਨੂੰ।
ਹਾਏ ਹਾਏ, ਨੀ ਤੂੰ ਤੇ ਆਇਆ ਕਿਤੇ ਆਈ ਖਪੀ ਸਤੀ, ਕੀ ਹੋ ਗਿਆ? ਅੱਗੇ ਕਿਹੜਾ ਅੱਜ ਕਿਹੜਾ ਨਵਾਂ ਆਇਆ ਵਾ?
ਦਵਿੰਦਰ ਕਿਹੜੇ ਵੇਲੇ ਦਾ ਘਰੋਂ ਆਇਆ? ਜੇ ਇਹਦਾ ਦਿਮਾਗ ਓਨਾ ਕੁ ਵਾ ਤੇ ਕਿਤੇ ਤੁਸੀਂ ਇਹਨੂੰ ਕਹਿ ਦਿਆ ਕਰ ਹੋਵੇ, ਹੈਂ? ਜੇਬ 'ਚ ਬੂੰਦੀ ਪਾਉਣ ਡਿਆ ਨਾ, ਮਿੱਠਾ ਲੱਗਣ ਨੂੰ ਸਾਰਾ।
ਹਾਏ ਹਾਏ, ਨੀ ਕੁਛ ਨੀ ਹੋ ਗਿਆ ਕਿਤੇ, ਨੀ ਅਸੀਂ ਕੁਛ ਕਰ ਦਿੱਤਾ।
ਹਾਏ ਹਾਏ, ਨੀ ਇਹਨੂੰ ਅਕਲ ਵੀ, ਉਹ ਅਕਲ ਵੀ ਇਹਨੂੰ ਦੇ ਦਿਆ ਕਰ ਮਾਸਾ ਕਿਤੇ।
ਹਾਂ, ਮੈਂ ਵੀ ਤੇ ਵਿੱਚੋਂ ਖਾਣ ਡਈ ਆ।
ਜੇ ਇਹਦਾ ਨੀ ਦਿਮਾਗ ਕਦੋਂ ਦਾ ਆਇਆ, ਇਹਨੂੰ ਤੂੰ ਹੀ ਘਲਾ ਦਿੰਦੀ ਘਰ ਨੂੰ।
ਲੈ ਕਹਿੰਦੀ ਦਮ
ਕੀ ਕਰਨਾ ਹੈ ਘਰੇ? ਮੈਂ ਇੱਧਰ ਹੀ ਰਿਹਾ ਕਰਨਾ।
ਉਹ ਪਿਓ ਮੱਚਾ ਨੇ ਉਹ ਖਪਣ ਡਿਆ ਵਾ, ਡੰਗਰ ਸਾਰੇ ਧਿਆਏ ਭੱਜੇ ਇੱਥੇ ਆਣ ਕੇ।
ਮੈਂ ਮੇਰੇ ਨਾਲ ਲੇਖ ਲਿਖਾਈ ਕਰ ਲਓ, ਜਿਹੜਾ ਮੇਰਾ ਹਿੱਸਾ ਬਣਦਾ ਮੈਨੂੰ ਦਿਓ। ਮੈਂ ਇੱਧਰ ਆਂਟੀ ਦਾ ਮੁੰਡਾ ਬਣ ਜਾਣਾ।
ਕਲਾਉਣੀ ਇਹਨੂੰ, ਕਲਾਉਣੀ ਆ, ਵੇਖੀ ਕਰਕੇ ਜਾਂਦੇ ਤੇਰੇ ਨਾਲ ਕਿੱਦਾਂ ਲਿਖ ਲਿਖਾਈ।
ਲੈ ਐਵੇਂ ਮੁੰਡੇ ਨੂੰ ਕੁੜੇ, ਐਵੇਂ ਮੁੰਡੇ ਨੂੰ ਸ਼ਦਾਈ ਸ਼ਦਾਈ ਜਾਂਦੀ, ਐਡਾ ਸਮਝਦਾਰ ਮੁੰਡਾ ਕਿਤੇ ਵੇਖ ਕਿੱਦਾਂ ਖਾਂਦਾ।
ਦਵਿੰਦਰ, ਗੱਲ ਤੇ ਤੇਰੀ ਠੀਕ ਵਾ, ਪਰ ਇਹਨੂੰ ਵੀ ਤੇ ਸਮਝਣਾ ਚਾਹੀਦਾ ਨਾ ਵੀ ਮੇਰਾ ਪਿਓ 'ਚ ਇੰਨਾ ਗੁੱਸਾ ਵਾ। ਵਾਜਾਂ ਮਾਰ ਮਾਰ ਖੱਪ ਗਿਆ, ਹਾਰ ਕੇ ਮੈਂ ਅੰਦਰੋਂ ਉੱਠ ਕੇ ਆਈ ਆ।
ਨਹੀਂ ਨਹੀਂ, ਕੁਛ ਨੀ, ਨੀ ਮੇਰਾ ਜੀ ਜਿਹਾ ਬੜਾ ਲੱਗਦਾ ਸੀ ਤੇ ਖੇਡਦਾ ਰਹਿੰਦਾ ਮੇਰੇ ਲਾਗੇ। ਚੱਲ ਕੋਈ ਨੀ, ਹਾਂ ਵੇਖ ਵੇਖ ਨੀ, ਹਾਂ ਚੱਲ ਚੱਲ ਮੇਰਾ ਪੁੱਤ ਚੱਲ।
ਚੰਗਾ ਨਿਆਣਾ ਵਾ ਇਹ, ਮੂੰਹ ਇਹਦੇ ਦਾੜੀ ਆਈ ਆ। ਚੱਲ ਉੱਠ ਹੋ ਜਾ ਹੁਣ ਗਾ, ਡੰਗਰ ਸਾਰਿਆਂ ਨੂੰ ਪਾਣੀ ਢਾ ਕੇ ਬੰਨ ਦੇ, ਤੈਨੂੰ ਮੈਂ ਦੱਸਤਾ ਹੀ, ਨਹੀਂ ਤੇ ਆ ਜਾਣਾ ਸੋਟੀ ਲੈ ਕੇ ਆਉਣਾ ਹੀ ਉਹਨੇ।
ਮੈਂ ਦੱਸਿਆ ਮੈਂ ਨਹੀਂ ਤੁਹਾਡੇ ਕੋਲ ਰਹਿਣਾ, ਮੈਂ ਸੋਚ ਲਿਆ ਵਾ।
ਤੇ ਨਾ ਨਹੀਂ ਪਾਣੀ ਢਾਇਆ।
ਚੱਲ ਪੁੱਤ ਕੋਈ ਨੀ ਜਾ।
ਕਿਉਂ ਨਾ ਪਾਣੀ?
ਤੇ ਦੱਸਨੀ ਉਹਨੂੰ ਜਾ ਕੇ।
ਚੱਲ ਕੋਈ ਨੀ, ਢਾਇਆ ਪਾਣੀ।
ਕਲਾਉਣੀ ਵੇਖੀ ਢਾਉਂਦਾ ਕਿੱਦਾਂ।
ਢਾਇਆ ਪਾਣੀ, ਢਾਇਆ, ਚਾਕਲੇਟ ਦਊਂਗੀ ਸ਼ਾਮਾਂ ਨੂੰ, ਆਜੀ ਚੰਗਾ।
ਇਹਨੂੰ ਕਹੇ ਪਾਣੀ ਢਾ ਕੇ ਭੇਜ ਦੀ, ਇਹਨੇ ਮੈਨੂੰ ਅੰਦਰ ਹੀ ਰੱਖ ਲੈਣਾ ਵਾ।
ਵੇ ਆ ਜੀ, ਤੇਰਾ ਚਾਰ ਪਾਉਣਾ ਸੀ, ਆ ਜੀ।
ਭੇਜ ਦੇਣਾ ਵਾ, ਜਾ ਜਾ।
ਨਹੀਂ ਭੇਜਦੀ ਹੁੰਦੀ, ਜਾਣ ਕੇ ਕਰਦੀ ਉਹ।
ਹਾਏ ਵੇ ਚੱਪਲਾਂ ਪਾ ਲਾ, ਭੇਜ ਦੂੰ, ਨਾਲੇ ਇਹਨੂੰ ਨਵਾ ਨੀ ਕੀ ਬਣਿਆ ਵਾ।
ਆਪਣੇ ਆਪ ਹੈ ਹੀ ਨਹੀਂ ਕੀ ਕਰਨ ਡਿਆ ਏ? ਕਿੰਨੀ ਕੁ ਕਮਾਈ ਚੜੀ ਇਹਨੂੰ। ਨਿਆਣਾ ਮਨੇਰੇ ਨਹਾ ਧੋ ਕੇ ਆਪਣੇ ਕੱਪੜੇ ਚੇਂਜ ਕਰਦਾ ਵਾ, ਸਾਰਾ ਦਿਨ ਸ਼ਦਾਈਆਂ ਵਾਂਗੂ ਫਿਰਦਾ ਰਹਿੰਦਾ। ਜਿੱਦਾਂ ਨਿਆਣਾ ਹੁਣ ਵੇ ਜੇਬ 'ਚ ਬੂੰਦੀ ਪਾ ਲਈ, ਗੁੱਸਾ ਨਹੀਂ ਆਉਣਾ ਫਿਰ?
ਉਹ ਚੱਲ ਕੱਪੜੇ ਧੋਣ ਵਾਲੇ ਇੱਥੇ ਫੜਾ ਦੀ, ਤੇਰੇ ਕੋ ਨਹੀਂ ਧੁੱਪਦੇ ਤੇ ਭੈਣਾ ਮੈਨੂੰ ਪੁੱਛ ਕੇ ਵੇਖ।
ਤੁਰ ਪਾ ਨੂੰ ਹੁਣ ਮੈਂ ਕਹਿਣ ਡਈ ਆ।
ਅੱਜ ਪਾਣੀ ਢਵਾ ਲਓ ਜਿਹੜਾ ਢਵਾਉਣਾ ਵਾ, ਬਾਅਦ 'ਚ ਮੈਂ ਇਹਨਾਂ ਲਾ ਜਾਣਾ ਪੱਕਾ ਹੀ, ਤੇ ਮੇਰਾ ਬਣਦਾ ਹਿੱਸਾ ਮੈਨੂੰ ਦੇ ਦਿਓ।
ਆ ਜੀ ਆ ਜੀ, ਜਾ ਜਾ ਕੇ ਲੱਲਾ, ਇਹ 100 ਦੇਣ ਡਿਆ ਈ।
ਕੁੱਟੂਗਾ ਤੇ ਨਹੀਂ?
ਨਹੀਂ ਕੁੱਟਦਾ।
ਉਹ ਨਹੀਂ ਕੁੱਟਦਾ, ਜਾ ਜਾ ਮੇਰਾ ਪੁੱਤ। ਆ ਕੋਈ ਗੱਲ ਨੀ, ਨਿਆਣੇ ਨੇ ਇੱਧਰ ਹੀ ਆਉਣਾ ਵਾ।
ਨਹੀਂ ਆਉਣਾ ਤੇ ਇੱਧਰ ਹੀ ਦਵਿੰਦਰੇ, ਮੈਨੂੰ ਤੇ ਇਹਦੀ ਚਿੰਤਾ ਰਹਿੰਦੀ ਵੀ ਇਹਨੂੰ ਕਦੋਂ ਮੱਤ ਆਊਗੀ। ਇੰਨਾ ਵੱਡਾ ਹੋ ਗਿਆ ਵਾ ਕਿ ਸਵੇਰ ਦਾ 9 ਵਜੇ ਦਾ ਆਇਆ ਹੀ, ਉੱਥੋਂ 1 ਵਜਣ ਡਿਆ ਵਾ।
ਨਹੀਂ ਮੇਰੇ ਘਰ ਤੇ ਐਵੇਂ ਮੈਂ ਇੰਨਾ ਝੂਠ ਨਾ ਕਦੀ ਬੋਲਿਆ। ਅਸੀਂ ਤੇ ਕਿਤੇ ਮਹਾਰਾਜ ਨੂੰ ਮੰਨਣ ਵਾਲੇ ਵੱਡੇ ਨੂੰ, ਤੇ ਇੱਥੇ ਹੁਣੇ ਆਇਆ ਸੀ ਤੇ ਬੂੰਦੀ ਵਿਚਾਰੇ ਨੇ ਖਾਧੀ ਮੇਰੇ ਕੋਲ, ਪਤਾ ਨੀ ਇੱਧਰੋਂ ਆਇਆ ਕਿਤੇ ਕੁੱਤੇ ਕੱਸੀ ਕਰਦਾ। ਮੇਰੇ ਘਰ ਤੇ ਇੰਨਾ ਨਹੀਂ ਜ਼ਿਆਦਾ ਐਵੇਂ।
ਉਹ ਵੇਖ ਲਾ, ਹੁਣ ਕੀ ਗੱਲ ਆ?
ਡੰਡਾ ਲੈ ਕੇ ਬੈਠਾ ਗਾੜੀ।
ਹਾਏ ਲੱਲਾ ਚੱਲ ਜਾ
ਤੇ ਕਿਹੜੇ ਵੇਲੇ ਦਾ ਆਇਆ ਵਾ? ਡੰਡਾ ਲੈ ਕੇ ਉਹਨੇ ਬਹਿਣਾ ਹੀ ਆ ਤੇ ਫੜਨਾ ਹੀ ਆ ਡੰਡਾ ਉਹਨੇ।
ਮੈਂ ਨਹੀਂ ਜਾਣਾ।
ਕਦੋਂ ਦੀਆਂ ਪਹਿਲਾਂ ਉਹ ਆਵਾਜ਼ਾਂ ਮਾਰਨ ਡੇ, ਉਹ ਖਪਣ ਡੇ, ਹਾਰ ਕੇ ਮੈਂ ਉੱਠ ਕੇ ਆਈ। ਹੁਣ ਤੁਰ ਪਾ, ਹੁਣ ਬਹਿ ਗਿਆ ਵਾ, ਹੋਰ ਗਾਲਾਂ ਖਾਣੀਆਂ ਹੀ ਜ਼ਿਆਦਾ।
ਯਾਰ ਉਹ ਪਹਿਲਾਂ ਉਹਨੂੰ ਡੰਡਾ ਛੁਡਾ ਦੇ ਕੋ।
ਚੱਲ, ਤੇਰੀ ਤੇ ਭਰਾਵਾ ਦਾਦੀ ਵੀ ਬੜੀ ਕੱਬੀ ਆ, ਉਹਨੇ ਤੇ ਉਹ ਨੀ ਵੇਂਦੀ ਅੱਗਾ ਪਿੱਛਾ ਗਾਲ ਕੱਢਣ ਲੱਗੀ।
ਨਹੀਂ ਛਡਾਉਂਦਾ, ਤੁਰ ਇੱਧਰ ਹਾਂ, ਤੁਰ ਪਾ, ਤੁਰ ਪਾ, ਆ ਜਾ ਇੱਧਰ।
ਆ
ਡੰਡੇ ਦਾ ਤੈਨੂੰ ਡਰ ਹੋਵੇ ਨਾ ਤੇ ਤੈਨੂੰ ਚਿੱਤ ਖਿਆਲ ਹੋਵੇ ਵੀ ਪਾਣਾ
ਆਂਟੀ
ਹਾਂ ਹਾਂ, ਆਜੀ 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 ਮੇਰਾ ਪੋਤੀ ਆ।
ਚੱਲ
ਅੱਜ ਆ ਲੈਣ ਦੇ ਇਹਨੂੰ, ਇਹਦੀ ਮੈਂ ਸੇਵਾ ਕਰਦਾ ਪੂਰੀ ਇਹਦੀ। ਸਵੇਰ ਦਾ ਨਿਕਲਿਆ, ਸਵੇਰ ਦਾ ਨਿਕਲਿਆ, ਅਜੇ ਤੱਕ ਨਹੀਂ ਆਇਆ।
ਯਾਰ, ਉਹਨੇ ਕੁੱਟਣਾ ਵਾ।
ਐਵੇਂ ਕੁੱਟਣਾ ਵਾ। ਚੱਲ
ਉਹ ਕਿੱਦਾਂ ਬੈਠਾ ਵਾ।
ਤੇ ਬਹਿਣਾ ਨਹੀਂ ਆ, ਡਰ ਤੇਰੇ ਦੀਦਿਆਂ ਚ ਹੋਵੇ ਤੇ ਫਿਰ ਤੂੰ ਜਾਵੀਂ ਕਿਉਂ? ਚੱਲ ਜਾ, ਪਾਣੀ ਦਾ ਕੁਛ ਨੀ ਕਹਿੰਦੇ, ਮੈਂ ਕਹਿ ਤਾ ਕੁਛ ਨੀ ਕਹਿੰਦੇ, ਇੱਧਰੋਂ ਤੇ ਲੰਘ ਜਾ ਪਰੇ ਹੁੰਦੀ
ਬਾਬਾ ਸਤਿ ਸ੍ਰੀ ਅਕਾਲ।
ਆ ਜਾ ਇੱਧਰ ਤੇਰਾ ਮੈਂ
ਵੇ। ਚੱਲ ਨਾ ਅੱਗੇ ਕੋਈ ਵੀ ਅੱਗੇ ਨਹੀਂ ਆਉਣ ਡਿਆ, ਉਹ ਡਰਦਾ।
ਨਹੀਂ, ਇਹਨੂੰ ਨਹੀਂ ਪਤਾ ਵੀ ਡੰਗਰ ਭੁੱਖੇ ਬੱਝੇ ਆ, ਸਵੇਰ ਦੇ ਪਾਣੀ ਦਾ ਆਇਆ ਨਹੀਂ ਇਹਨੇ।
ਚੱਲ ਚੱਲ ਜਦ ਆਇਆ ਇੱਧਰੋਂ ਦੀ, ਕੁਛ ਨੀ ਕਹਿੰਦਾ, ਕੁਛ ਨੀ ਕਹਿੰਦਾ, ਕੁਛ ਨੀ ਕਰਦਾ, ਜਾਣ ਦੇ।
ਉਹ ਇਹਦੇ ਕਰ ਲੈਂਦੇ ਥੋੜੇ ਥੋੜੇ, ਮੈਨੂੰ ਕਰ ਲੈਂਦੇ ਸੇਵਾ ਇਹਦੀ ਥੋੜੀ ਜੀ। ਕੁਛ ਨਹੀਂ ਕਰਦਾ ਇਹ। ਤੂੰ ਨਾ ਸਾਰੀਆਂ ਸਹਿ ਦੇ ਦੇ ਕੇ ਇਹਨੂੰ ਸਾਰਾ ਭੂਏ ਚੜਾਉਂਦੀ ਆ।
ਜੇ ਇਹਦੇ ਚ ਹਾਂਜੀ ਨਹੀਂ, ਜੇ ਇੰਨੀ ਇਹ 'ਚ ਚੁਸਤੀ ਹੋਵੇ ਨਾ ਖੱਤੇ ਵਿੱਚ, ਹੁਣ ਨਿੱਤ ਬਾਬਿਆਂ ਦੇ ਤੁਰੀ ਰਹਿੰਦੀ ਤੇ ਉੱਥੇ ਬੂੰਦੀ ਪਕੜ ਪਕੜ ਖਾਣ ਡਿਆ ਤੇ ਕੁਛ ਜੇਬਾਂ 'ਚ ਪਾ ਲਿਆ। ਮੈਨੂੰ ਤੇ ਇਹ ਡਰ ਰਹਿੰਦਾ ਵਾ ਕਿਤੇ ਇੱਕ ਦਿਨ ਨੀ ਉਹ ਘਰ ਟਿਕਦੀ।
ਇਹਨੇ ਚੰਦ ਚੜਾਉਣਾ ਕਿਸੇ ਦਿਨ ਇਹੋ ਜਿਹਾ।
ਤੇ ਇਹਨੂੰ ਇਹੋ ਜਿਹਾ ਉਹਨੇ ਪੁਚਕਾਰ ਕੇ ਖਵਾਲ ਪਿਆਲ ਕੇ ਪਿੱਛੇ ਲਾਇਆ ਵੀ ਉੱਥੋਂ ਨਿਕਲਦਾ ਹੀ ਨਹੀਂ ਕਿਸੇ ਵੇਲੇ। ਮੈਂ ਕੀ ਕਰਾਂ?
ਤੇ ਓਏ ਪਹਿਲਾਂ ਇਹ ਚ ਕਿਹੜੀ ਕੁੜੀ ਦੇ ਵਿੱਚ ਕੋਈ ਹੈਗੀ ਅਕਲ, ਇਹ ਬੁੱਧੂ ਦੇ ਪਹਿਲਾਂ ਹੀ ਆ।
ਮੈਂ ਤੇ ਉਹਦੇ ਸਾਹਮਣੇ ਵੀ ਇਹਨੂੰ ਅੱਜ ਚਾਰ ਸੁਣਾਈਆਂ। ਹੈ ਤੇ ਸਹੀ, ਪਰ ਕੀ ਕਰੀਏ, ਇਹਦੇ ਨਾਲ ਲੱਗਦੇ ਦੋ ਹੱਥ ਕਰਨੇ ਹੀ ਪੈਣੇ। ਮੈਂ ਤੇ ਬਥੇਰੀ ਨਖੱਤੇ ਨੂੰ ਦਵਾਈ ਦੇਣੀ ਵੀ ਨਾ, ਜੇ ਇਹਨੂੰ ਮੈਂ ਇੱਕ ਦਿਨ ਵੀ ਕਹਿ ਤਾ ਨਾ ਉਹ ਕੋਲ ਲਿਆ ਕੇ ਨਾ ਖਾਵੀਂ, ਤੇ ਇਹਨੇ ਇਹ ਵੀ ਦੱਸ ਦੇਣਾ ਉਹਨੂੰ ਜਾ ਕੇ। ਇੱਕ ਪੰਗਾ
ਜਾ ਤੂੰ ਪਾਣੀ ਦਾ ਘੁੱਟ ਪਿਲਾ ਮੈਨੂੰ, ਇਹਦੀ ਮੈਂ ਕਰਦਾ ਸੇਵਾ ਇਹਦੀ ਚੰਗੀ ਤਰ੍ਹਾਂ। ਇਹਦੀ ਪਰੇਡ ਹੋਣ ਵਾਲੀ ਆ।
ਹੁਣ ਨਾ ਚੱਲ ਚੱਲ ਡਰ ਆਪਣੀ ਮੈਂ ਨਾ।
ਐਦਾਂ ਬਾਜੇਗਾ।
ਭੁੱਖ ਲੱਗਦੀ ਜੇ ਘਰ ਨੂੰ ਭੱਜਦਾ ਵਾ ਸਾਰੀ ਦਿਹਾੜੀ ਆਊਟ।
ਬਾਹਰ ਕੀ ਰੌਲਾ ਪਾਇਆ ਵਾ?
ਰੌਲਾ ਕੀ ਪਾਉਣਾ?
ਹਾਂ।
ਉਹ ਖਬਰ ਡਏ ਆ ਵੀ ਡੰਗਰਾਂ ਨੂੰ ਪਾਣੀ ਡਾਉਣ ਨੂੰ ਇੱਕ ਕਿਹਾ, ਪੱਠੇ ਆਪ ਉਹਨੇ ਲਿਆਂਦੇ, ਆਪ ਵੱਢੇ, ਕੁਤਰੇ ਪਾਏ, ਪਾਣੀ ਨੂੰ ਕਿਹਾ ਵੀ ਤੂੰ ਢਾ ਦੀ, ਤੇ ਸਵੇਰ ਦਾ ਜਾ ਕੇ ਤੇ ਉੱਥੇ ਦਵਿੰਦਰ ਘਰ ਟਪਕਿਆ।
ਐ ਨਹੀਂ ਨਾ ਜਾਣ ਦਿਆ ਕਰ ਦਵਿੰਦਰ ਦੇ ਘਰ। ਨਹੀਂ ਉਹ ਬਾਬਿਆਂ ਬੂਬਿਆਂ ਦੇ ਬੜਾ ਜਾਂਦੀ, ਉਹ ਇਹਨਾਂ ਦੇ ਸਰਫੇ ਜਿਹੇ ਦਾ ਵਾ।
ਹੈ ਹੋਈ ਤੇ ਇਹਦੇ ਪਿਓ ਨੂੰ ਖਿੱਚਦੀ ਆਈ ਵੀ ਕਰੀਏ ਕੀ, ਇਹਨੂੰ ਤੇ ਖਵਾਲ ਪਿਆਲ ਕੇ ਉਹਨੇ ਇਹੋ ਜਿਹਾ ਪਿੱਛੇ ਲਾਇਆ ਵੀ ਉੱਥੋਂ ਨਿਕਲਦਾ ਹੀ ਨਹੀਂ। ਤੇ ਜੇ ਕਿਤੇ ਇਹਨੂੰ ਮੈਂ ਬਹਾਲ ਕੇ ਸਮਝਾ ਦਿੱਤਾ ਨਾ ਵੀ ਉਹ ਬਾਬਿਆਂ ਦੇ ਜਾਂਦੀ, ਉਹ ਕੋਲ ਲੈ ਕੇ ਉਹ ਖਾਇਆ ਨਾ ਕਰ, ਤੇ ਇਹਨੇ ਉਹ ਵੀ ਜਾ ਕੇ ਉਹਨੂੰ ਉਹ ਦੱਸ ਦੇਣਾ ਵੀ ਮੇਰੀ ਮਾਂ ਏਦਾਂ ਕਹਿੰਦੀ ਸੀ।
ਇਹ ਤੇ ਇਹਨੂੰ ਜਰੀ ਛਿੱਤਰ ਫੇਰੋ।
ਤੇ ਕੀ ਕਰਾਂ ਮੈਂ ਇਹਦਾ? ਉਹ ਫੜੀ ਸੀ ਸੋਟੀ ਉਹਨੇ, ਮੈਂ ਤੇ
ਛਿੱਤਰ ਤੂੰ ਵੀ ਨਾ ਦਾ ਪੂਰੀ ਇਹਦੀ।
ਦਾਕੀ ਪੂਰਨੀ, ਮੈਂ ਤੇ ਸਗੋਂ ਬਚਾਤਾ, ਮੂੰਹ ਦਾੜ੍ਹੀ ਆਈ ਉੱਥੇ।
ਬੱਚੇ ਦੀ ਮਾਂ ਦਾ ਪੂਰੇ ਨਾ, ਉਹ ਵਿਗੜਦਾ ਹੀ ਵਿਗੜਦਾ ਵਾ।
ਮੰਜੀ ਤੇ ਲੈ ਕੇ ਬੈਠੀ, ਪਕੜ ਪਕੜ ਬੂੰਦੀ ਖਵਾਲਣ ਡਈ ਤੇ ਜੇਬਾਂ ਕੋ ਭਰ ਲਈਆਂ ਨਖੱਤੇ ਨੇ। ਉਹਨੂੰ ਵੀ ਕੀ ਕਹਿਣਾ ਜਦੋਂ ਇਹ ਨਹੀਂ ਚੱਜਦਾ, ਉਹਨੂੰ ਵੀ ਕੀ ਕਵਾਂ ਮੈਂ?
ਇਹ ਤੇ ਗੱਲ ਮਾੜੀ ਆ ਤੇ।
ਦੂਜੀ ਗੱਲ, ਮਾਸਾ ਖਵਾਲ ਪਿਆਲ ਕੇ ਤੇ ਸਾਰਾ ਦਿਨ ਉਹ ਕੋ ਕੰਮ ਕਰਾਉਂਦੀ ਰਹਿੰਦੀ, ਕਹੀ ਫੜਾ ਛੱਡਦੀ।
ਉਹਨੇ ਘਰ ਦਾ ਭੇਤ ਸਾਰਾ ਲਈ ਜਾਣਾ।
ਸਾਰਾ ਭੇਤ ਵੀ ਛੱਡ, ਚੱਲ ਸਾਡੇ ਘਰ ਦਾ ਕੀ ਭੇਤ ਲੈ ਲੈਣਾ ਵਾ, ਇਹੋ ਜਿਹੀਆਂ ਕਈ ਕੁਛ ਕਰਾ ਦਿੰਦੀਆਂ ਹੁੰਦੀਆਂ ਮੁੜ ਕੇ। ਤਾਂ ਆਪ ਫੇਰ ਚੰਗੀਆਂ ਦੇ ਚੰਗੀਆਂ।
ਨੀ ਭੈਣਾ, ਡਾਂਟ ਕੇ ਰੱਖ ਮੁੰਡੇ ਨੂੰ।
ਕੀ ਮੈਂ ਡਾਂਟਾਂ?
ਮੈਨੂੰ ਤੇ ਸੁਣ ਕੇ ਹੋਰ ਤਰ੍ਹਾਂ ਹੋਣ ਡਿਆ ਪਿਆ ਵਾ। ਆਹ, ਇਹ ਮੈਂ ਦਵਿੰਦਰ ਨੇ ਗੰਦ ਪਾਇਆ ਵਾ, ਕਦੀ ਕਦੀ ਕਿਸੇ ਬਾਬੇ ਦੇ ਚੱਲ ਜਾਂਦੀ। ਨਹੀਂ ਰੱਬ ਨੇ ਤੈਨੂੰ ਕੁਛ ਦਿੱਤਾ, ਤੂੰ ਬਾਬਿਆਂ ਨੂੰ ਬਹੁਤ ਗੁਰੂ ਗ੍ਰੰਥ ਸਾਹਿਬ ਦੇ ਗਾੜੀ ਜਾ ਕੇ ਹੱਥ ਜੋੜ।
ਹਾਲ ਨਹੀਂ ਆ। ਇਹ ਜਨਾਨੀ ਵੇਖ ਜਰਦੀ ਨਹੀਂ ਮੁੰਡੇ ਨੂੰ, ਜੇ ਘੜੀ ਆ ਜਾਂਦਾ ਤੇ ਕੀ ਹੋ ਗਿਆ ਵਾ?
ਦਵਿੰਦਰ, ਰੌਲਾ ਜਿਹਾ ਕਿਉਂ ਪੈਣ ਡਿਆ ਸੀ?
ਲੈ ਮੰਮੀ, ਰੌਲਾ ਕੀ ਪੈਣਾ ਵਾ, ਤੁਹਾਨੂੰ ਪਤਾ ਹੀ ਆ ਕਿ ਗੌਰਵ ਇੱਥੇ ਆਣ ਕੇ ਘੜੀ ਬਹਿ ਜਾਂਦਾ ਵਾ ਤੇ ਮੇਰੇ ਕੋਲ ਬੂੰਦੀ ਮੰਗਣ ਡਿਆ, ਚਾਹ ਵੀ ਮੈਂ ਦਿੱਤੀ, ਤੁਸੀਂ ਅੰਦਰ ਲੰਮੇ ਪਏ ਸੀ, ਮੈਂ ਠਾਲਿਆ ਨਹੀਂ। ਤੇ ਉਹਦੀ ਮਾਂ ਆਈ, ਬੇਇੱਜ਼ਤੀ ਕਰਕੇ ਲੈ ਗਈ ਏ ਤੇ ਲੱਲੂ ਆ, ਇਹ ਕੰਮ ਨਹੀਂ ਕਰਦਾ, ਉਹ ਜੇ ਲੈ ਗਈ ਇਹਨੂੰ।
ਨਹੀਂ, ਇਹਦਾ ਤੈਨੂੰ ਅੱਗੇ ਨਹੀਂ ਪਤਾ, ਇਹ ਤੇ ਆਉਂਦੀ ਕਲੱਸਣੀ ਸਾਡੇ ਘਰ ਵੀਰਵਾਰ ਵਾ।
ਮੰਮੀ, ਮੈਂ ਤੇ ਆਹੋ ਆ, ਮੈਂ ਵੀ ਗੱਲ ਬੜੀ ਵਾਰੀ ਨੋਟ ਕੀਤੀ, ਉਹ ਤਾਂ ਸਾਡੇ ਘਰ ਭਾਵੇਂ ਆਵੇ ਨਾ ਆਵੇ, ਇਹਨੇ ਆਉਣਾ ਵੀ ਇਧਰੋਂ ਆ ਤੇ ਆਉਣਾ ਵੀ ਸਿੱਧੀ ਸਾਡੇ ਘਰ ਹੀ ਆ।
ਕੀ ਪਤਾ ਕਿੱਥੇ ਜਾਂਦੀਆਂ, ਕਿੱਥੇ ਨਹੀਂ, ਜਾਦੂ ਟੂਣੇ ਕਰਦੀਆਂ, ਇਹਨਾਂ ਕੋਲ ਤਾਂ ਸਾਨੂੰ ਵੀ ਡਰ ਆਉਂਦਾ ਵਾ। ਇਹਨਾਂ ਤਾਂ ਇੱਥੋਂ ਤੱਕ ਸਾਨੂੰ ਪਹੁੰਚਾਤਾ ਆਪ, ਇਹਨਾਂ ਕਿਤੇ ਸਾਰਾ ਕੁਝ ਕਰ ਲਿਆ, ਮਹਿਲੋ ਮਹਿਲ ਇਹਨਾਂ ਦੇ ਘਰ, ਦੁੱਧ ਪੁੱਤ ਸਾਰਾ ਕੁਝ, ਤੇ ਇਹਨੇ ਸਾਡਾ ਵਾਧਾ ਕਿਤੇ ਹੋਣ ਨਹੀਂ ਦਿੱਤਾ ਮੇਰੇ ਪੁੱਤ ਦੇ ਘਰ। ਭਲਾ ਹੋਵੇ ਉਸ ਬਾਬੇ ਦਾ ਜਿਹਦੇ ਸਿਰ ਤੇ ਅਸੀਂ ਬਚਣ ਡਏ, ਸਾਨੂੰ ਬਚਾ ਕੇ ਰੱਖਿਆ, ਨਹੀਂ ਤੇ ਇਹ ਸਾਨੂੰ ਵੇਚ ਕੇ ਹੀ ਖਾ ਜਾਣ।
ਮੰਮੀ, ਮੈਂ ਤੇ ਬਾਬਿਆਂ ਦਾ ਲੱਖ ਲੱਖ ਸ਼ੁਕਰ ਕਰਦੀ ਆ। ਮੈਂ ਤੇ ਜ਼ਿੰਦਗੀ ਭਰ ਹੁਣ ਬਾਬਿਆਂ ਦਾ ਸਾਥ ਨਹੀਂ ਛੱਡਣਾ, ਮੈਂ ਤੇ ਉਹਨਾਂ ਦੇ ਚੌਂਕੀ ਭਰਦੀ ਰਹਿਣਾ ਵਾ।
ਨਾ, ਕਿਉਂ ਹਟਣਾ ਵਾ? ਗੋਡੇ ਗੋਡੇ ਸਾਡੀ ਭਲਾਈ ਕੀਤੀ। ਆਹੋ। ਸਾਡਾ ਕਿਤੇ ਕੋਈ ਵਾਲ ਵਿੰਗਾ ਨਹੀਂ ਕਰ ਸਕਦਾ।
ਪਤਾ ਕਿਉਂ ਨਹੀਂ ਸਾਡੇ ਘਰ ਆਉਣ ਦਿੰਦੀ? ਇਹ ਸੋਚਦੀ ਹੋਣੀ ਆ ਵੀ ਇਹ ਜਾਦੂਗਰਨੀਆਂ ਹੈਗੀਆਂ, ਇਹਨਾਂ ਦੇ ਘਰ ਕਿਹੜੀ ਔਲਾਦ ਆ ਤੇ ਕੀ ਪਤਾ ਸਾਡੇ ਮੁੰਡੇ ਨੂੰ ਕੀ ਕਰ ਦੇਣਾ ਵਾ।
ਤੈਨੂੰ ਨਹੀਂ ਪਤਾ, ਜਿਹੜਾ ਆਪ ਏਦਾਂ ਦਾ ਹੋਵੇ ਨਾ, ਉਹ ਦੂਜੇ ਨੂੰ ਸਮਝਦਾ ਵਾ।
ਉਹ ਤੇ ਵਿਚਾਰਾ ਚੰਗਾ ਭਲਾ ਇੱਥੇ ਬੈਠਾ ਬੂੰਦੀ ਖਾਣ ਡਿਆ ਸੀ, ਮੈਂ ਤੇ ਫਿਰ ਕਹਿ ਤਾ।
ਕੋਈ ਨਾ, ਉਹਨੇ ਤੇ ਆ ਹੀ ਜਾਣਾ ਪੁੱਤ ਸਾਡੇ ਘਰ, ਉਹਦਾ ਸਾਡੇ ਨਾਲ ਮੋਹ ਪਿਆਰ ਵਾ।
ਸਾਈਂ ਜਿੰਦਾ ਵਾ।
ਇਹ ਜਿੰਨੀ ਵਾਰ ਮਰਜ਼ੀ ਖੜੇ ਹੋਣ ਤੱਕ।
ਉਹ ਲੱਲੂ ਜਿਹਾ ਫੋਨ ਫੜ ਕੇ ਬਹਿ ਜਾਂਦਾ ਈ, ਆਂਟੀ ਫੋਨ ਦੇਂਗੀ? ਫਿਰ ਮੈਂ ਕੰਮ ਵੀ ਬਥੇਰਾ ਕਰਦੇ, ਨਾਲੇ ਕੰਮ ਕਰਾ ਲਿਆ ਕਰਾਂਗੇ।
ਨਾਲੇ ਨਿਆਣੇ ਨੂੰ ਹੁੰਦਾ ਵੀ ਮੈਨੂੰ ਫੋਨ ਦਿੰਦੀਆਂ ਵੇਖਣ ਨੂੰ।
ਆ ਜਾਓ ਦੀਦੀ, ਤੁਸੀਂ ਤੇ ਕੰਮ ਹੀ ਕਰਦੇ ਰਹਿੰਦੇ ਜੇ।
ਕੀ ਕਰਾਂ, ਕੰਮ ਸਾਰੀ ਦਿਹਾੜੀ ਮੁੱਕਦੇ ਨਹੀਂ ਨਿੱਕੇ ਨਿੱਕੇ। ਕੱਲੇ ਬੰਦੇ ਦਾ ਤੇ ਕੁਛ ਹਾਲ ਨਹੀਂ ਆ।
ਭਾਜੀ ਕਾਹਲੀ ਬੋਲਣ ਡਏ ਸੀ?
ਨਹੀਂ, ਭਾਜੀ ਨੇ ਕੀ ਬੋਲਣਾ ਵਾ।
ਬਹਿ ਜਾਓ।
ਗਵਾਂਢਣ ਨੇ ਤੇ ਸਤਾ ਹੀ ਮਾਰਿਆ ਵਾ।
ਹਾਂ।
ਤੇਰੇ ਤੋਂ ਕਿਹੜਾ ਕੋਈ ਓਹਲਾ, ਮੁੰਡੇ ਨੂੰ ਨਿਕਲਣ ਨਹੀਂ ਦਿੰਦੀ ਆਪਣੇ ਘਰੋਂ।
ਏਦਾਂ ਹੀ ਆ ਦੀਦੀ, ਇਹਨਾਂ ਦੇ ਨਾ ਘੱਟ ਹੀ ਜਾਣ ਦਿਆ ਕਰ। ਇਹ ਵੀ ਤੁਰੀਆਂ ਹੀ ਫਿਰਦੀਆਂ ਈ।
ਮੈਂ ਕੀ ਕਰਾਂ ਹੁਣ, ਘਰ ਤੇ ਆਪਣਾ ਨਹੀਂ ਚੰਗਾ, ਕੀ ਕਹਿਣਾ ਕਿਸੇ ਨੂੰ। ਹੁਣ ਜੇ ਮੈਂ ਗੌਰਵ ਨੂੰ ਕਹਿੰਨੀ ਆ ਵੀ ਨਾ ਜਾਈਂ ਜਾਂ ਉੱਥੋਂ ਕੁਛ ਲੈ ਕੇ ਨਾ ਖਾਈਂ, ਤੇ ਗੌਰਵ ਥੋੜਾ ਜਿਹਾ ਦਿਮਾਗ ਦਾ ਭੋਲਾ, ਇਹਨੇ ਤੇ ਉਦਾਂ ਹੀ ਉਧਰ ਦੱਸ ਦੇਣਾ ਜਾ ਕੇ, ਉਹ ਮੰਮੀ ਨਾਲ ਖਿੱਚਦੀ ਆਈ ਆ।
ਹਾਂ।
ਵੀ ਮੈਂ ਤੇ ਇੰਨੀ ਦੁਖੀ ਹੋਈ, ਜਾਂ ਤੇ ਉਹਨੂੰ ਸਾਰਾ ਦਿਨ ਕਹੀ ਫਰਾ ਕੇ ਡਾਹੀ ਰੱਖਦੀਆਂ ਤੇ ਖਾਣ ਪੀਣ ਨੂੰ ਨਿੱਕੀ ਮੋਟੀ ਚੀਜ਼ ਦਿੰਦੀਆਂ ਰਹਿੰਦੀਆਂ ਤੇ ਉਹ ਤੇ ਖਾਣ ਦਾ ਅੱਗੇ
ਇਹ ਵੀ ਕੁੱਤਾ। ਆਂਟੀ ਤੁਰੀਏ, ਦੀਦੀ ਤੁਰੀਆਂ ਹੀ ਰਹਿੰਦੀਆਂ, ਤੂੰ ਇਹਨਾਂ ਦੀ ਗੱਲ ਛੱਡ ਦੇ, ਨਿਆਣੇ ਘੱਟ ਹੀ ਘੱਲਿਆ ਕਰ ਇਹਨਾਂ ਵੱਲ। ਇਹੋ ਗੁਰਦੁਆਰੇ ਜਾਣ ਤੇ ਇਹਨਾਂ ਦੇ ਨਾ ਕੁਛ ਹੋਵੇ।
ਪਿਓ ਖਪਣ ਡਿਆ ਸੀ ਗੁਰਗੁੜੇ, ਮੈਂ ਮੱਝਾਂ ਨੂੰ ਪਾਣੀ ਡਾਹੁਣ ਨੂੰ ਕਿਹਾ ਸੀ ਤੇ ਸਵੇਰ ਦਾ ਉੱਥੋਂ ਨਿਕਲਿਆ ਨਹੀਂ, ਹਾਰ ਕੇ ਮੈਂ ਜਾ ਕੇ ਸੱਦ ਕੇ ਲਿਆਈ। ਕੀ ਹੋ ਗਿਆ? ਤੁਸੀਂ ਤੇ ਐਂ ਗੁੱਸੇ ਹੋਣ ਡੈ ਪੈਂਦੇ ਜਿੱਦਾਂ ਅਸੀਂ ਕੁਛ ਪਾ ਕੇ ਦੇਤਾ ਹੁੰਦਾ ਵਾ। ਕੀ ਆਂਦੇ ਹੁੰਦੇ, ਚੋਰ ਨੂੰ ਆਪਣਾ ਹੀ ਪਾਲਾ। ਮੈਂ ਦਿਲ 'ਚ ਮੈਂ ਤੇ ਪਾ ਕੇ ਦੇਣ ਦੀ ਕੋਈ ਗੱਲ ਨਹੀਂ ਕੀਤੀ, ਤੈਨੂੰ ਆਪਣੇ ਹੀ ਵਹਿਮ ਰਹਿੰਦੇ ਆ।
ਹੋਊਗਾ ਦੀਦੀ, ਤਾਂ ਹੀ ਤੇ ਕਰਦੀਆਂ ਵਾ ਫੇਰ ਏਦਾਂ।
ਨੌਂ ਸੱਸ ਛਿਪਲੀਆਂ ਹੀ ਬਣੀਆਂ ਰਹਿੰਦੀਆਂ, ਛਿਪਲੀਆਂ ਹੀ।
ਆਹੋ, ਤੇ ਇਹੋ ਗੁਰਦੁਆਰੇ ਜਾਣ ਤੇ ਆਪੇ ਸਾਰਾ ਕੁਝ ਠੀਕ ਹੋਵੇ।
ਤੇ ਆਪ ਘਰ ਆਵੇ ਨਾ, ਪਰਸੋਂ ਆਈ ਤੇ ਮੈਂ ਚਾਹ ਦਿੱਤੀ। ਭੈਣਾ, ਪਹਿਲਾਂ ਚਾਹ ਆਪਣੇ ਕੱਪ 'ਚ ਮੇਰੇ ਕੱਪ 'ਚ ਪਾਈ ਤੇ ਫੇਰ ਪੀਤੀ, ਅੱਵਲ ਤੇ ਇਹਨੇ ਕੋਈ ਚੀਜ਼ ਫੜਨੀ ਨਹੀਂ ਆ। ਮੈਂ ਕਿਹਾ, ਜਿੱਦਾਂ ਦੀਆਂ ਤੁਸੀਂ ਆਪ ਉਦਾਂ ਦੀਆਂ ਦੂਜਿਆਂ ਨੂੰ ਸਮਝਦੀਆਂ ਹੀ। ਦੱਸ, ਮਹਾਰਾਜ ਨੇ ਸਾਨੂੰ ਦੁੱਧ ਪੁੱਤ ਸਾਰਾ ਕੁਝ ਦਿੱਤਾ, ਅਸੀਂ ਕਾਹਦੇ ਵਾਸਤੇ ਜਾਣਾ ਕਿਤੇ?
ਆਹੋ, ਮੈਂ ਨਹੀਂ ਫੜਾਉਣੀ ਹੁੰਨੀ, ਮਾਰਦੇ ਹੁੰਦੇ ਵਾਜਾਂ ਕੁੜੀ ਨੂੰ, ਮੈਂ ਨਹੀਂ ਦਿੰਨੀ ਹੁੰਨੀ ਨਿਆਣੇ ਆਪਣੇ।
ਨਾ ਭੈਣਾ, ਤੇ ਆਮ ਨਾ ਕਰ, ਇਹ ਤਾਂ ਜੇ ਬੇਸਮਝ ਵਾ। ਆਹੋ। ਜਿੱਦਾਂ ਮਰਜ਼ੀ ਤੂੰ ਰੱਖੇਂਗੀ ਤੇ ਉਹਨੇ ਤੇ ਕਿਤੇ ਇਹੋ ਜਿਹਾ ਮੇਰਾ ਮੁੰਡੇ ਨੂੰ ਸ਼ਦਾਈ ਕੀਤਾ ਈ। ਹਾਂ, ਆਇਆ ਫੋਨ ਭਾਈ ਦਾ?
ਹਾਂਜੀ, ਆਇਆ ਫੋਨ ਉਹਨਾਂ ਦਾ। ਆਹੋ ਦੀਦੀ, ਹੈ ਵੀ ਨੂੰਹ ਤੇ ਹੈ ਹੀ ਹੈ, ਗਾੜੀ ਸੱਸ ਵੀ ਓਦਾਂ ਦੀ ਓ।
ਆਹ, ਨਹੀਂ ਤੇ ਸਿਆਣਾ ਬੰਦਾ ਲਾਗੋਂ ਮੱਤ ਦਿੰਦਾ ਵਾ।
ਨਾ, ਇਹ ਇੱਕੋ ਜਿਹੀਆਂ ਹੀ ਆ, ਇਹ ਚੱਟੀਆਂ ਪੱਟੀਆਂ ਹੀ ਆ। ਨਿਆਣੇ ਆਪਣੇ ਕੋਲ ਹੀ ਰੱਖਿਆ ਕਰੋ।
ਚਲੋ ਨਿਆਣਾ ਮੇਰਾ ਤੇ ਹੁਣ ਏਡਾ ਵੱਡਾ ਹੋਇਆ, ਕੋਲ ਰਹਿਣ ਵਾਲਾ ਨਹੀਂ।
ਆਹੋ।
ਆਪਣੇ ਸੰਭਾਲ ਤੋਂ ਜੇ ਗਵਾਂਢ ਤੋਂ ਵੀ ਡਰ ਹੀ ਆਉਂਦਾ ਵਾ।
ਨਹੀਂ, ਮੈਂ ਤੇ ਆਪ ਜਾਨੀ, ਜੇ ਜਾਵਾਂ ਵੀ ਤੁਰੀ ਤੁਰੀ, ਜੇ ਵਾਜਾਂ ਵੀ ਮਾਰਨ, ਮੈਂ ਕੁੜੀ ਕੋਲੇ ਰੱਖਦੀ ਹੁੰਨੀ, ਮੈਂ ਨਹੀਂ ਫੜਾਉਣੀ ਹੁੰਨੀ ਇਹਨਾਂ ਨੂੰ ਨਿਆਣੇ।
ਕੀ ਪਤਾ ਕਿੱਥੇ ਭਟਕੀਆਂ ਫਿਰਦੀਆਂ, ਰੱਬ ਦੇ ਘਰ ਜਾਂਦੇ ਤੇ ਖਰੇ ਖੈਰ ਪੈ ਹੀ ਜਾਂਦੀ।
ਹੋਰ।
ਹਾਂ। ਚੱਲ ਠੀਕ ਆ, ਭਾਈ ਤੇਰੇ ਚਾਹ ਮੰਗਣ ਡਏ ਕਦੋਂ ਦੀ।
ਠੀਕ ਆ ਦੀਦੀ।
ਹਾਂ, ਕੰਮ ਕਾਰ ਕਰਦਿਆਂ ਨਿੱਕੇ ਨਿੱਕੇ ਤੇ ਉਦਾਂ ਹੀ ਦਿਹਾੜੀ ਅੱਧੀ ਲੰਘ ਜਾਂਦੀ ਆ ਤੇ।
ਦਵਿੰਦਰ।
ਹਾਂਜੀ ਮੰਮੀ।
ਉਰੇ ਵੇਖ ਨੀ ਆ ਕਿਹੜੀ ਪਰਚੀ ਤੇ ਪਾ ਕੇ ਗਈਆਂ ਵਾਂ ਦਵਾਈ ਦੀ।
ਮੰਮੀ ਆਹੀ ਆ।
ਇਹ ਤੇ ਭੈਣਾ ਪਾਟ ਹੀ ਗਈਆਂ, ਦੀਦਾ ਉੱਤੇ ਕੋਹ।
ਚੱਲ ਕੋਈ ਨਹੀਂ। ਹਾਂ, ਨਹੀਂ ਨਹੀਂ, ਸਾਰਾ ਲਿਖੀ, ਦਵਾਈ ਲਿਖੀ ਆ। ਮੇਰੀ ਗੱਲ ਸੁਣੋ, ਇਹ ਗੱਲਾਂ ਛੱਡੋ, ਦਵਾਈ ਤੇ ਆਜੂਗੀ। ਤੇ ਮੰਮੀ ਜੀ, ਅਸੀਂ ਬਾਬਾ ਜੀ ਤੇ ਤਿਆਰ ਤੇ ਹੋ ਪਈਆਂ ਸਵੇਰੇ ਜਾਣ ਨੂੰ ਵੀ ਜਾਣਾ ਵਾ, ਤੇ ਪਰ ਇੱਕ ਗੱਲ ਨੋਟ ਕੀਤੀ, ਬਾਬਾ ਜੀ ਨੇ ਕੀ ਕਿਹਾ ਸੀ?
ਨੀ ਕਿਹੜੀ?
ਲੈ ਕਿਹੜੀ, ਬੜੀ ਛੇਤੀ ਭੁੱਲ ਜਾਂਦੇ। ਬਾਬਾ ਜੀ ਨੇ ਕਿਹਾ ਸੀ ਛੋਟੇ ਜਿਹੇ ਬੱਚੇ ਦੀ ਫੋਟੋ ਖਿੱਚ ਕੇ ਲੈ, ਤੇ ਤਾਂ ਹੀ ਬਾਬਾ ਜੀ ਮੇਰੀ ਝੋਲੀ ਵਿੱਚ ਲਾਲ ਪਾਉਣਗੇ, ਸਾਨੂੰ ਵੀ ਕਿਤੇ ਪੁੱਤ ਧੀ ਪੁੱਤ ਦੀ ਦਾਤ ਬਖਸ਼ੂਗਾ ਮਹਾਰਾਜ। ਤੇ ਹੁਣ ਮੰਮੀ ਇਹ ਕੰਮ ਕਰਨਾ ਪੈਣਾ ਈ।
ਹਾਂ ਹਾਏ, ਨੀ ਮੈਂ ਤੇ ਭੁੱਲ ਹੀ ਗਈ ਨੀ।
ਲੈ ਮੰਮੀ, ਤੁਸੀਂ ਬੜੀ ਛੇਤੀ ਭੁੱਲ ਜਾਂਦੇ ਆ ਗੱਲਾਂ।
ਕੀ ਕਰਾਂ ਹੁਣ ਏਦਾਂ ਕਰਦੀ ਆ ਮੈਂ।
ਹੁਣ? ਹਾਂ।
ਮਨੂ ਦੇ ਘਰ ਜਾਵਾਂ।
ਹਾਂ, ਇਹ ਮੰਮੀ।
ਆਹੋ।
ਉਹਨਾਂ ਦੀ ਕੁੜੀ ਨਿੱਕੀ ਜੀ।
ਆਹੋ।
ਏਦਾਂ ਕਰੀ, ਤੂੰ ਮਾਤਾ ਲੈ ਆ।
ਆਹੋ।
ਤੇ ਤੁਸੀਂ ਬਾਹਰ ਗੱਲੀ ਲੱਗ ਜਾਓ, ਮੈਂ ਕੁੜੀ ਨੂੰ ਚੁੱਕ ਕੇ ਅੰਦਰ ਲਿਆ ਕੇ।
ਆਹੋ।
ਤੇ ਏਦਾਂ ਕਰਕੇ ਸੈਲਫੀ ਲੈ ਲੂੰਗੀ।
ਲੱਲੀ।
ਹਨਾ?
ਆਹੋ।
ਆਹੋ, ਤੇ ਬਾਬਾ ਜੀ ਸਾਥ ਹੀ ਦੇਣ ਵਾਲਾ।
ਮਹਾਰਾਜ ਵੀ ਸਾਡਾ ਸਾਥ ਹੀ ਦੇਣ ਵਾਲਾ। ਜੈ ਬਾਬੇ ਦੀ।
ਮੈਂ ਨਹੀਂ, ਬਾਬੇ ਦਾ ਗੁਣ ਅਸੀਂ ਕਦੀ ਨਹੀਂ ਭੁਲਾਉਣਾ ਨਹੁੰ ਸੱਸ ਨੇ। ਬਾਬਾ ਜੀ ਨੇ ਵਾਰੇ ਨਿਆਰੇ ਕਰ ਦੇਣੇ ਸਾਡੇ।
ਹਾਂ, ਚੱਲ ਜੈ ਬਾਬੇ ਦੀ।
ਹਾਂ।
ਮੈਂ ਜਾਵਾਂ ਫਿਰ?
ਹਾਂ ਹਾਂ, ਜਾਓ ਲੈ ਆਓ।
ਵਾਹਿਗੁਰੂ ਮਹਾਰਾਜ ਸਿੱਧੀਆਂ ਹੀ ਪਾਈ, ਆ ਜੇ ਮੇਰੇ ਨਾਲ ਤੇ ਫੜਾ ਦੇ ਕੁੜੀ ਸਾਨੂੰ।
ਹਾਂ, ਬਾਬੇ ਦਾ ਲੜ ਥੋੜੀ ਛੱਡਣਾ ਵਾ। ਬਾਬੇ ਨੇ ਕਿੰਨਾ ਵਿਸ਼ਵਾਸ ਦਵਾਇਆ ਸੀ ਵੀ ਇੱਥੇ ਲਾਗੇ ਲਾਗੇ ਸਭ ਐ ਹੋ ਜਾਣਗੇ, ਸਾਡੇ ਹੀ ਝੰਡੇ ਝੂਲਣਗੇ। ਚੱਲ ਸ਼ੁਕਰ ਆ।
ਕੁਛ ਨਹੀਂ ਆਂਟੀ, ਬਸ ਸਵਾਲਣ ਲੱਗੀ ਸੀ ਕੁੜੀ ਨੂੰ।
ਮਨੂ, ਤੈਨੂੰ ਜਰਾ ਦਵਿੰਦਰ ਸੱਦਣ ਡਈ।
ਆਉਣੀ ਦੀਦੀ, ਮੈਂ ਕੁੜੀ ਸਵਾਲ ਆਵਾਂ ਮਾੜੀ ਜੀ।
ਨਹੀਂ ਨਹੀਂ।
ਹਾਂ।
ਇਹਨੇ ਕੁੜੀ ਨੂੰ ਉਹਦਾ ਟਾਈਮ ਲੱਗਣਾ ਸੌਣ ਚ। ਉਹ ਹੁਣੇ ਆਂਦੀ ਮੈਂ ਗੱਲ ਕਰਨੀ ਮਾੜੀ ਜੀ, ਨਾਲ ਹੀ ਲੈ ਆ।
ਚਲੋ ਠੀਕ ਆ ਜੀ।
ਦਵਿੰਦਰ।
ਹਾਂਜੀ ਮੰਮੀ। ਲੈ ਮਨੂ ਆ ਗਈ ਆ ਜੀ। ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ।
ਆਏ ਹੋਏ ਮੇਰਾ ਕੋਕਲੂ ਜੀ, ਅੱਜ ਮੈਨੂੰ ਫੜਾ ਦੇ।
ਆਈ ਦੀਦੀ ਨੇ ਰੋਣ ਲੱਗ ਪੈਣਾ।
ਉਹ ਨਹੀਂ ਰੋਂਦੀ, ਨਹੀਂ, ਫੜਾ ਦੇ ਮੈਨੂੰ ਵੇਲਾ।
ਨਹੀਂ ਦੀਦੀ, ਰੋਣ ਲੱਗ ਪੈਣਾ।
ਨਹੀਂ, ਤੇਰਾ ਕੀ ਇਰਾਦਾ ਵਾ?
ਸੌਣ ਡਈ, ਮੈਂ ਤੇ ਆਂਟੀ ਨੂੰ ਡਈ ਸੀ ਕਹਿਣ ਵੀ ਉਹਨੇ ਸੌਣਾ, ਮੈਂ ਸਵਾਲ ਕੇ
ਲੈ ਉਹ ਤੇ ਮੇਰੇ ਕੋਲ ਆਉਣ ਡਈ ਆ। ਵੇਖ ਤੇਰਾ ਕੀ ਇਰਾਦਾ ਵੀ ਮਹਾਰਾਜ ਨੇ ਮੈਨੂੰ ਬੱਚਾ ਨਹੀਂ ਨਹੀਂ, ਮੇਰੀ ਗੱਲ ਤੇ ਸੁਣ, ਤੇਰਾ ਕੀ ਇਰਾਦਾ ਵੀ ਮਹਾਰਾਜ ਨੇ ਮੈਨੂੰ ਬੱਚਾ ਨਹੀਂ ਦਿੱਤਾ ਤੇ ਮੈਨੂੰ ਖਿਡਾਉਣਾ ਨਹੀਂ ਆਉਂਦਾ?
ਜਾਣਾ ਇਹਨੇ। ਨਹੀਂ ਦੀਦੀ, ਕੋਈ ਗੱਲ ਨਹੀਂ, ਮੈਂ ਕੋਈ ਨਹੀਂ, ਉਹਨੇ ਸੌ ਜਾਣਾ, ਉਹਨੇ ਜਦੋਂ ਸੌਂ ਗਈ ਨਾ ਫਿਰ ਮੈਂ ਠਹਿਰ ਕੇ ਲੈ ਕੇ ਆਉਂਗੀ।
ਵੇਖ ਮਨੂ, ਸਿਆਣੇ ਕਹਿੰਦੇ ਹੁੰਦੇ ਆ ਜੇ ਕੋਈ ਘੋੜੀ ਨਹੀਂ ਚੜਿਆ ਤੇ ਉਹਨੇ ਘੋੜੀ ਚੜ੍ਹਦੇ ਵੀ ਨਹੀਂ ਵੇਖਿਆ। ਨਹੀਂ, ਫੜਾ ਦੇ ਹਾਂ ਵੇਲਾ।
ਦਵਿੰਦਰ।
ਹਾਂ।
ਨਹੀਂ ਫੜਾਉਂਦੀ ਤਾਂ ਨਹੀਂ ਸਹੀ।
ਹਾਂ।
ਜਿੱਦ ਨਾ ਕਰ, ਕੋਈ ਨਹੀਂ।
ਮੰਮੀ ਮੇਰਾ ਨਹੀਂ ਨਹੀਂ, ਮੈਂ ਤੁਸੀਂ ਖੇਡ, ਮੈਂ ਇੱਕ ਮਿੰਟ ਦੇ ਦੇ।
ਆਨੂੰ ਮਾਲਕ ਦਊਗਾ।
ਹਾਂ, ਮਾੜੀ ਜੀ, ਮਾੜੀ ਜੀ, ਨਹੀਂ, ਮਾੜੀ ਜੀ ਦੇ ਦੇ ਅੜੀਏ।
ਦੀਦੀ ਉਹਨੇ ਰੋਣ ਲੱਗ ਪੈਣਾ, ਛੇੜ ਜਾਣਾ ਮੁੜ ਕੇ ਉਹਨੇ।
ਚੱਲ ਆ ਜਾ ਇੱਧਰ ਬਹਿ ਜਾ।
ਵੇਲਾ ਜੇ ਸਾਡੇ ਘਰ ਨਹੀਂ ਤੇ ਦੁਨੀਆ ਸਾਡੇ ਕੋਲ ਵੀ ਡਰਨ ਡਈ।
ਹਾਂ ਨਾ ਵੇਖ ਲਾ, ਅਸੀਂ ਕਿਹੜਾ ਕੁਛ ਕਰਦੇ ਆ, ਸਾਨੂੰ ਦੇ ਹੀ ਦੇਣਾ ਮਹਾਰਾਜ ਨੇ। ਆ ਜਾ, ਬਹਿ ਜਾ ਫਿਰ ਮਨੂ, ਉੱਥੇ ਆ ਜਾ, ਬਹਿਨੇ ਆ। ਆ ਜਾਓ ਕਿ ਅੰਦਰ ਬਹਿਣਾ ਹੀ ਆ?
ਕੋਈ ਨਹੀਂ, ਜਿੱਥੇ ਮਰਜ਼ੀ ਬਹਿ।
ਆ ਜਾਓ ਫਿਰ, ਆ ਜਾਓ, ਆ ਜਾ ਆ ਜਾ, ਚੁੱਕਣਾ ਤੇ ਤੈਨੂੰ ਮੈਂ ਹੈਗਾ ਹੀ ਆ। ਆ ਜਾ ਆ ਜਾ ਆ ਜਾ।
ਮੈਨੂੰ ਸਾਰਾ ਪਤਾ ਇਹਨਾਂ ਦੀਆਂ ਕਰਤੂਤਾਂ ਦਾ, ਸਾਰਾ ਪਤਾ ਮੈਨੂੰ ਇਹਨਾਂ ਦਾ, ਕੀ ਕਰਦੀਆਂ ਫਿਰਦੀਆਂ ਇਹ।
ਚੱਲ ਆ ਜਾ, ਬਹਿ ਜਾ। ਚਾਹ ਲਿਆਵਾਂ?
ਨਹੀਂ ਨਹੀਂ ਦੀਦੀ, ਚਾਹ ਨਹੀਂ ਪੀਣੀ, ਮੇਰਾ ਕੰਮ ਸਾਰਾ ਘਰ ਕਰਨ ਵਾਲਾ ਪਿਆ। ਮੈਂ ਤੇ ਸਵਾਲਣ ਡਈ ਤੇ ਆਂਟੀ ਮੈਨੂੰ ਕਹਿੰਦੇ ਵੀ ਦਵਿੰਦਰ ਨੂੰ ਕੋਈ ਕੰਮ ਆ।
ਆਹੋ, ਮੈਂ ਕਹਿਣ ਡਈ ਆ ਵੀ ਇੱਕ ਤੇਰਾ ਫਰੋਜੀ ਜਿਹਾ ਸੂਟ ਸੀ ਤੇ ਉਹ ਉਹਦੇ ਨਾਲ ਚੁੰਨੀ ਹੈਗੀ ਆ? ਮੇਰਾ ਫਰੋਜੀ ਸੂਟ ਵਾ।
ਚੁੰਨੀ ਹੈ ਸਹੀ ਹੈ ਦੀਦੀ, ਪਰ ਹੁਣ ਇਹ ਰੋਣ ਡਈ ਆ, ਫਿਰ ਮੈਂ ਕਿੱਦਾਂ ਕੱਢ ਕੇ ਦਊਂਗੀ?
ਚੱਲ ਕੋਈ ਨੀ, ਮੈਨੂੰ ਪਹਿਲਾਂ ਤੂੰ ਇੱਥੇ ਫੜਾ ਲਾ। ਆ ਜਾ ਆ ਜਾ, ਆ ਜਾ ਪੁੱਤ, ਆ ਜਾ ਆ ਜਾ ਆ ਜਾ ਆ ਜਾ, ਆ ਜਾ। ਮੈਂ ਚਾਹ ਬਣਾ ਲਿਆਵਾਂ ਹੈਂ?
ਨਹੀਂ ਨਹੀਂ ਦੀਦੀ, ਤੂੰ ਰਹਿਣ ਦੇ, ਚਾਹ ਨਹੀਂ ਮੈਂ ਪੀਣੀ, ਮੇਰਾ ਕੰਮ ਸਾਰਾ ਕਰਨ ਵਾਲਾ ਘਰ ਦਾ।
ਕੋਈ ਨਹੀਂ, ਕੋਈ ਨਹੀਂ, ਇੱਕ ਮਿੰਟ, ਕੋਈ ਨਹੀਂ। ਐ ਮਨੂ, ਮੈਨੂੰ ਫੋਟੋ ਖਿੱਚ ਲੈਣ ਦੇ।
ਦੀਦੀ ਨਹੀਂ, ਇਹਦੇ ਕੱਪੜੇ ਬੜੇ ਗੰਦੇ ਹੋਏ ਆ, ਮੁੜ ਕੇ ਮੈਂ ਬਾਅਦ ਚ ਉਹਨਾਂ ਨੂੰ ਸੋਹਣੇ ਕੱਪੜੇ ਪਾ ਕੇ ਨਾ ਫੇਰ ਮੈਂ ਤੇਰੀ ਫੋਟੋ ਖਿਚਾ ਦੂੰਗੀ। ਆਹੋ, ਠੀਕ।
ਮੰਮੀ।
ਹਾਂ, ਵੇਖ ਲੈ ਰੱਬ ਦੇ ਰੰਗ।
ਮੰਮੀ।
ਹੈਂ, ਜੇ ਸਾਡੇ ਘਰ ਵੀ ਹੋਵੇ ਬੱਚਾ ਤੇ ਏਦਾਂ ਸਖਤ ਨਾ ਸਾਡੇ ਤੇ ਲੋਕੀ ਕਰਨ।
ਮੰਮੀ, ਬੱਚੇ ਦਾ ਤੇ ਮੈਨੂੰ ਪਤਾ ਨਹੀਂ ਵੀ ਮਹਾਰਾਜ ਨੇ ਮੇਰੀ ਝੋਲੀ ਕਦੋਂ ਭਰਨੀ ਤੇ ਕਦੋਂ ਨਹੀਂ, ਪਰ ਮੈਂ ਬਾਬਾ ਜੀ ਨੂੰ ਇੱਕ ਗੱਲ ਕਹਿਣੀ ਆ ਵੀ ਪਹਿਲਾਂ ਮੇਰਾ ਜਿਹੜਾ ਆਂਢ ਗੁਆਂਢ ਆ ਨਾ, ਇਹਨਾਂ ਨੂੰ ਵੱਸ 'ਚ ਕਰ। ਪਹਿਲਾਂ ਇਹ ਹੱਥ 'ਚ ਕਰੀਏ ਤੇ ਮਸਲੇ ਸਾਰੇ ਆਪੇ ਹੱਲ ਹੋ ਜਾਣੇ ਆ। ਰੁਪਈਆ ਹੀ ਆ 5100, ਲੱਗ ਜੂ ਤੇ ਲੱਗ ਜੇ, ਜਿੱਥੇ 100 ਉੱਥੇ ਸਵਾਇਆ।
ਨਹੀਂ, ਕੋਈ ਨਹੀਂ, ਲਾਉਣਾ ਹੀ ਪੈਣਾ ਵਾ।
ਆਹੋ।
ਵੇਖ ਲੈ ਕਿਤੇ ਕੁੜੀ ਨਾਲ ਫੋਟੋ ਨਹੀਂ ਲਵਾਉਣ ਦਿੱਤੀ।
ਲਵਾਉਣ ਦਿੱਤੀ ਮੰਮੀ ਕਹਿੰਦੀ।
ਹੈਂ?
ਮੰਮੀ, ਡਰਦੇ ਆ ਲੋਕ ਸਾਡੇ ਤੋਂ।
ਕੋਈ ਨਹੀਂ।
ਤੈਨੂੰ ਨਹੀਂ ਪਤਾ, ਡਰਦੇ ਆ।
ਮਹਾਰਾਜ ਸਾਡੇ ਵੱਲ।
ਹਾਂ।
ਜੈ ਬਾਬੇ ਦੀ।
ਆ ਜੈ ਬਾਬੇ ਦੀ।
ਹਾਂ।
ਤੇ ਅਸੀਂ ਬਾਬੇ ਨੂੰ ਕਹਿਣਾ ਮਸਲਾ ਹੱਲ ਕਰ ਪਹਿਲਾਂ, ਗਵਾਂਢੀ ਗਵਾਂਢੀ ਚੁਕਾਈਏ।
ਇਹਨਾਂ ਨੂੰ ਕੀਲ ਜਰਾ।
ਆ ਇਹਨਾਂ ਨੂੰ ਕੀਲ ਜਿਹੜੀ ਸਾਡੇ ਪਿੱਛੇ ਪਿੱਛੇ ਤੁਰੇ ਫਿਰਨ।
ਹਾਂ, ਤਾਂ ਕਦੇ ਲਾਗੇ ਲਾਗੇ ਨਹੀਂ ਲੱਗਣ ਦਿੰਦੀਆਂ, ਨਿਆਣਿਆਂ ਨੂੰ ਨਹੀਂ ਹੱਥ ਲਾਉਣ ਦਿੰਦੀਆਂ ਵੇ।
ਵੇਖ ਲਾ ਤੂੰ ਮਨੂ ਦੇ ਲੱਛਣ ਹੈ ਨਾ, ਕਿੱਡੀ ਛੇਤੀ ਲੈ ਗਈ ਕੁੜੀ। ਦੱਸ ਅਸੀਂ ਕੁੜੀ ਦਾ ਕੀ ਫੀਤੀਆਂ ਲਾ ਲੈਣੀਆਂ ਸੀ?
ਕਿਤੇ ਸਾਨੂੰ ਟਾਈਮ ਨਾ ਦਿੱਤਾ ਹੁੰਦਾ ਤੇ ਕਾਹਨੂੰ ਲੋਕਾਂ ਦੇ ਨਿਆਣਿਆਂ ਦੇ ਤਰਲੇ ਕੱਢਦੇ ਕਿਉਂ।
ਆ ਜਿਹੜੀ ਗੌਰਵ ਦੀ ਮਾਂ ਵਾ, ਆਉਂਦੀ ਵੀਰਵਾਰ ਸਾਡੇ ਘਰ ਜਦੋਂ ਮਰਜੀ। ਆ ਵੇਖ ਲਾ ਉਦੋਂ ਖੂਨ ਦੇ ਛਿੱਟੇ
ਮੈਨੂੰ ਤੇ ਜਾਪਦਾ ਕੋਖੀ ਇਹਨੇ ਬੱਧੀ ਓ ਤੇਰੀ।
ਮੈਂ ਕੀ ਆਹਨੀ ਆ, ਤਾਜ਼ੇ ਤਾਜ਼ੇ ਖੂਨ ਦੇ ਛਿੱਟੇ ਪਏ ਸੀ ਉਦੋਂ, ਵੇਖਿਆ ਵੀਰਵਾਰ।
ਮੇਰੀ ਤੇ ਗੱਲ ਏਦਾਂ ਹੀ ਓ।
ਹਾਂ।
ਪਹਿਲੇ ਨਾ ਪੁੱਛੀਏ ਉਹਨੂੰ।
ਹਾਂ।
ਵੀ ਵੇਖ ਵੀ ਸਾਡੇ ਘਰ ਚੋਂ ਇਹ ਕੰਮ ਕਰਨ ਵਾਲੀ ਕਿ ਬਾਹਰੋਂ।
ਬਾਹਰ, ਏਦਾਂ ਹੀ ਵੇਹਨੇ ਆ। ਕੋਈ ਨਹੀਂ ਮੰਮੀ, ਆਹੋ। ਚੱਲ ਕੋਈ ਨਾ, ਟੈਨਸ਼ਨ ਨਾ ਲਈਂ, ਮੈਂ ਤੇਰੇ ਸਿਰ ਤੇ, ਤੂੰ ਮੇਰੇ ਤੇ, ਤੇ ਉਹ ਵਿਚਾਰਾ ਭਗਤ ਸਾਡਾ ਬੰਦਾ।
ਮੇਰੀ ਧੀ ਕਿਤੇ ਤਰਲੇ ਲੈਂਦੀ, ਕੁੜੇ ਚੁਕਾਈ ਨਹੀਂ ਕੁੜੀ ਨੇ, ਫੋਟੋ ਨਹੀਂ ਲਵਾਉਣ ਦਿੱਤੀ।
ਚੱਲ ਮੰਮੀ ਕੋਈ ਨਹੀਂ, ਮਹਾਰਾਜ ਦਊਗਾ ਹੀ ਸਾਨੂੰ।